ਰਵਾਂਡਾ ਰਵਾਂਡਾ ਪਲਾਨ ਹੈ ਕੀ ਹੈ? ਪਹਿਲਾਂ ਮੈਂ ਦੱਸ ਦਿਆਂ ਕਿ ਰਵਾਂਡਾ ਜੈਨੋਸਾਈਡ ਹੋਇਆ। ਇਸ ਸਬੰਧ ਦੇ ਵਿੱਚ ਇੱਕ ਫਿਲਮ ਹੋਟਲ ਰਵਾਂਡਾ, ਉਹ ਦੇਖ ਲੈਣਾ ਤੁਸੀਂ। ਤੇ ਰਵਾਂਡਨ ਜੈਨੋਸਾਈਡ ਆ, ਇਸ ਨੂੰ ਤੁਤਸੀ ਲੋਕ, ਇੱਕ ਉੱਥੋਂ ਤੁਤਸੀ ਕਬੀਲੇ ਦੇ ਲੋਕ ਨੇ, ਉਹਨਾਂ ਦੇ ਉੱਤੇ ਅਤਿਆਚਾਰ ਹੋਏ, ਹੁਤੂ ਲੋਕਾਂ ਨੇ ਕੀਤੇ ਤੇ ਉਹਨਾਂ ਦੀ ਸਰਕਾਰ ਸੀ ਤੇ ਤੁਤਸੀਆਂ ਦੇ ਉੱਤੇ ਉਹਨਾਂ ਨੇ ਜੈਨੋਸਾਈਡ ਕੀਤਾ। ਤੇ ਸੱਤ ਅਪ੍ਰੈਲ ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਉੱਨੀ ਜੁਲਾਈ ਉੱਨੀ ਸੌ ਚੁਰਾਨਵੇਂ ਤੱਕ ਇਹ ਜੈਨੋਸਾਈਡ ਹੋਇਆ ਤੇ ਇਸ ਨੂੰ ਰਵਾਂਡਨ ਸਿਵਲ ਵਾਰ ਦਾ ਨਾਮ ਦਿੱਤਾ ਗਿਆ, ਪਰ ਇਹ ਰਵਾਂਡਨ ਸਿਵਲ ਵਾਰ ਨਹੀਂ ਸੀ, ਇਹ ਜੈਨੋਸਾਈਡ ਸੀ। ਤੇ ਇਹ ਦਰਜ ਹੋ ਗਿਆ, ਯੂਨਾਈਟਿਡ ਨੇਸ਼ਨ ਦੇ ਵਿੱਚ ਦਰਜ ਹੈ। ਜਿਵੇਂ ਵੱਖ-ਵੱਖ ਥਾਵਾਂ ਦੇ ਉੱਤੇ ਉੱਨੀ ਸੌ ਚੁਰਾਸੀ ਸਿੱਖ ਜੈਨੋਸਾਈਡ ਇਹ ਮਤੇ ਪਾਸ ਹੋਏ ਨੇ ਸਿਟੀ ਕੌਂਸਲਾਂ ਦੇ ਵਿੱਚ, ਵੱਖ-ਵੱਖ ਥਾਵਾਂ ਦੇ ਉੱਤੇ। ਐਸੇ ਤਰੀਕੇ ਨਾਲ ਬਿਲਕੁਲ ਅਸੀਂ ਦੇਖਦੇ ਹਾਂ, ਇਸ ਨੂੰ ਵੀ ਜੈਨੋਸਾਈਡ ਕਰਾਰ ਦਿੱਤਾ ਗਿਆ ਬਾਅਦ ਦੇ ਵਿੱਚ।